ਪਿੰਡ ਵੀਰਮ ਦੇ ਨੇੜਿਓਂ ਫੜੇ ਗਏ ਦੋ ਵਿਅਕਤੀਆਂ ਤੋਂ ਖੈਰ ਹੋਣ ਅਤੇ ਇੱਕ ਕਾਰ ਬਰਾਮਦ ਹੋਈ ਇਸ ਮੌਕੇ ਐਸਐਸਪੀ ਤਰਨਤਾਰਨ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਇਹ ਕੀ ਮਾਮਲਾ ਹੈਗਾ ਸਰ ਇਹ ਕੱਲ ਸਪੈਸ਼ਲ ਨਾਕਾ ਬੰਦੀ ਸੀਗੀ ਸਾਡੀ ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ ਉਹਨੇ ਨਾਕਾ ਲਾਇਆ ਹੋਇਆ ਸੀਗਾ ਸੁਆ ਪੁਲ ਤੇ ਵੀਰਮ ਤੋਂ ਜਿਹੜੀ ਪੁੱਲੇ ਨੂੰ ਜਾਂਦੀ ਸੜਕ ਉਹਦੇ ਤੇ ਉੱਥੋਂ ਇੱਕ ਗੱਡੀ ਆਂਦੀ ਦੇਖੀ ਐਕਸਯੂਵੀ 300 ਉਹਨਾਂ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ ਅੱਧੇ ਕੱਚੇ ਉੱਤਰ ਗਏ ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ ਵਿੱਚ ਨੌਜਵਾਨ ਸਵਾਰ ਸੀ ਮੁੱਲਾ ਜਿਹੜੇ ਉਹਨਾਂ ਨੂੰ ਪੁੱਛ-ਕਿਛ ਕੀਤੀ ਤਾਂ ਉਹਨਾਂ ਨੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ ਗੋਇੰਦਵਾਲ ਥਾਣੇ ਦਾ ਦੂਜੇ ਦਾ ਸੁਖਵਿੰਦਰ ਸਿੰਘ ਸੀਗਾ ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਡੀਐਸਪੀ ਸਾਹਿਬ ਦੇ ਕੀਵੇਂ ਦਾ ਮੌਕੇ ਤੇ ਪੁੱਛੇ ਉਹਨਾਂ ਦੀ ਜਿਹੜੀ ਸਰਚ ਕੀਤੀ ਗਈ ਸਰਚ ਕਰਨ ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ 508 ਗ੍ਰਾਮ ਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ 957 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਸਰ ਟੋਟਲ ਕਿੰਨੀ ਹੋਈ ਸਰ ਟੋਟਲ 1 ਕਿਲੋ 400 65 ਗ੍ਰਾਮ ਸਰ ਇਹਦੇ ਪਹਿਲਾਂ ਵੀ ਕੋਈ ਪਰਚੇ ਗਏ ਸਾਨੂੰ ਦੱਸੋ ਉਹ ਹਜੇ ਵੈਰੀਫਾਈ ਕਰ ਰਹੇ ਆ ਇਨਟੈਰੋਗੇਸ਼ਨ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਸ ਤਰ੍ਹਾਂ ਇਹ ਹੋ ਸਕਦਾ ਕਿ ਜੇ ਪਾਕਿਸਤਾਨ ਤੋਂ ਡਰੋਨ ਆਉਂਦੇ ਡਰੋਨ ਰਹੀਆਂ ਆਈ ਹੋਵੇ ਦੇਖੋ ਪੋਸਿਬਿਲਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਇੱਥੇ ਤਾਂ ਆਪਣੇ ਤਾਂ ਕਿਤੇ ਕલ્ਟੀਵੇਸ਼ਨ ਹੈ ਨਹੀਂ ਹੀਰੋਇਨ ਦੀ ਆਂਦੀ ਦਾ ਜਿਆਦਾ ਪਾਰੋਂ ਆ ਜਾਂ ਕਿਤੋਂ ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਨਵੈਸਟੀਗੇਸ਼ਨ ਕਰ ਰਹੇ ਨੇ ਸਹੀ ਹੈ ਸੀਗਾ ਕਿ ਇਹਨਾਂ ਨੂੰ ਜਿਹੜੀ ਹੈ ਚੱਕਣ ਵਾਸਤੇ ਜਾਂ ਕਨਸਾਈਨਮੈਂਟ ਵਾਸਤੇ ਡਿਟੇਲ ਕੀਤਾ ਗਿਆ ਸੀਗਾ ਗੋਇੰਦਵਾਲ ਥਾਣੇ 'ਚ ਇੱਕ ਬਲਰਾਜ ਹੈਗਣ ਦੋਸ਼ੀ ਅੰਦਰ ਹੈਗਾ ਉਹਨੇ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਕਿ ਤੁਸੀਂ ਉੱਥੋਂ ਮੈਸੇਜ ਭੇਜਿਆ ਸੀ ਕਿ ਉੱਥੋਂ ਜਾ ਕੇ ਲੈ ਕੇ ਆਓ ਬਦਨਸਾਈਂ ਅਕਸਰ ਉਹ ਬਲਰਾਜ ਕੀ ਹੈ ਉਹ ਵੀ ਤਸਕਰੀ ਹੈ ਨਸ਼ਾ ਤਸਕਰੀ ਹੈ ਕੋਈਆਂ ਕਿ ਉਹਦੇ ਜਹਾਂਜੀ ਐਂਡੀ ਦੇ ਪਰਚੇ ਉਹਦੇ ਉੱਤੇ ਲੱਗ ਛੇਗੇ